ਕਰੇ ਨਿੰਦ ਸਭ ਬਿਰਥਾ ਜਾਏ। ਇਸ ਸ਼ਬਦ ਦੇ ਜਿੰਨਾ ਇਹ ਸੁਣਨੇ ਦੇ ਵਿੱਚ ਆਸਾਨ ਲੱਗਦਾ ਹੈ, ਉਨੇ ਹੀ ਇਸ ਸ਼ਬਦ ਦੇ ਜੋ ਅਰਥ ਨੇ ਉਹ ਡੂੰਘੇ ਨੇ। ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਕਈਆਂ ਦੀ ਤਾਂ ਉਮਰ ਹੈ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ, ਮੰਦਰ ਮਸਜਿਦ ਦੇ ਵਿੱਚ ਝਾੜੂ ਪੋਚਾ ਕਰਦਿਆਂ ਦੀ ਨਿਕਲ ਗਈ, ਤੇ ਕਈਆਂ ਦੀ ਉਮਰ ਨਿਸ਼ਾਨ ਸਾਹਿਬ ਦੇ ਥੜੇ ਤੇ ਪਾਣੀ ਪਾਉਂਦਿਆਂ ਦੀ, ਕਬਰਾਂ ਨੂੰ ਨਲਾਉਂਦਿਆਂ ਦੀ ਤੇ ਸਮਾਧਾਂ ਤੇ ਪਾਣੀ ਪਾਉਂਦਿਆਂ ਦੀ ਨਿਕਲ ਗਈ, ਤੇ ਕਈਆਂ ਦੀ ਉਮਰ ਹੈ ਜਿਹੜੀ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦਿਆਂ ਦੀ ਨਿਕਲ ਗਈ। ਪਰ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਉਹਨਾਂ ਦੀ ਜਿਹੜੀ ਬੇਨਤੀ ਸੀ, ਅਰਦਾਸ ਪ੍ਰਵਾਨ ਨਹੀਂ ਹੋਈ। ਉਸ ਦਾ ਕੀ ਕਾਰਨ ਸੀ? ਕਿਉਂਕਿ ਸਾਰੀ ਸਾਰੀ ਉਮਰ ਗੁਰਦੁਆਰੇ ਸਾਹਿਬ ਦੇ ਵਿੱਚ, ਮੰਦਿਰ ਦੇ ਵਿੱਚ, ਮਸਜਿਦ ਦੇ ਵਿੱਚ ਝਾੜੂ ਪੋਚਿਆਂ ਦੀ ਲਾਉਂਦਿਆਂ ਦੀ ਬਤੀਤ ਹੋ ਗਈ, ਕੁਝ ਵੀ ਪ੍ਰਾਪਤ ਨਹੀਂ ਹੋਇਆ। ਨਿਸ਼ਾਨ ਸਾਹਿਬ ਦੇ ਥੜੇ ਤੇ ਪਾਣੀ ਪਾਉਂਦਿਆਂ ਦੀ, ਕਬਰਾਂ ਨੂੰ, ਸਮਾਧਾਂ ਨੂੰ ਨਲਾਉਂਦਿਆਂ ਦੀ ਬਤੀਤ ਹੋਈ, ਕੁਝ ਪੱਲੇ ਨਹੀਂ ਪਿਆ। ਕਈਆਂ ਦੀ ਤਾਂ ਉਮਰ ਜਿਹੜਾ ਸਭ ਤੋਂ ਵੱਧ ਪਾਵਰਫੁੱਲ ਹੈ, ਉਹ ਟੌਪਿਕ ਹੈ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਨਾ। ਕਈਆਂ ਦੀ ਤਾਂ ਸਿਮਰਨ ਕਰਦਿਆਂ ਦੀ ਨਿਕਲ ਗਈ, ਉਹਨਾਂ ਦੇ ਪੱਲੇ ਵੀ ਕੁਝ ਨਹੀਂ ਪਿਆ। ਇਸ ਦਾ ਕੀ ਕਾਰਨ ਸੀ ਕਿ ਪਰਮਾਤਮਾ ਦੇ ਦਰ ਤੇ ਜੋ ਅਰਦਾਸ ਹੈ ਪ੍ਰਵਾਨ ਨਹੀਂ ਹੋਈ? ਕਿਉਂਕਿ ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਕਰਨਾ ਚਾਹੀਦਾ ਹੈ, ਸਾਨੂੰ ਇਸ ਗੱਲ ਬਾਰੇ ਸਮਝ ਹੋਣੀ ਚਾਹੀਦੀ ਹੈ ਕਿ ਅੰਮ੍ਰਿਤ ਵੇਲਾ ਹੈ ਕਿਸ ਵਾਸਤੇ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਫਰਮਾਨ ਕਰਦੇ ਹਨ, ਗੁਰੂ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉਠ ਹਰ ਨਾਮ ਧਿਆਵੇ। ਕਹਿੰਦੇ ਸਿੱਖ ਨੂੰ ਅੰਮ੍ਰਿਤ ਵੇਲੇ ਜਾਗ ਕੇ ਪਹਿਲਾਂ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦਾ ਹੁਕਮ ਹੈ, ਨਾ ਕਿ ਗੁਰਦੁਆਰਾ ਸਾਹਿਬ ਜਾ ਕੇ, ਨਾ ਮੰਦਰ ਮਸਜਿਦ ਦੇ ਵਿੱਚ ਜਾ ਕੇ ਝਾੜੂ ਪੋਚਾ ਕਰਨ ਦਾ, ਨਾ ਕਿਸੇ ਕਬਰਾਂ ਨੂੰ ਨਲਾਉਣ ਦਾ, ਨਾ ਕਿਸੇ ਸਮਾਧਾਂ ਤੇ ਪਾਣੀ ਪਾਉਣ ਦਾ, ਨਾ ਹੀ ਕਿਸੇ ਨਿਸ਼ਾਨ ਸਾਹਿਬ ਦੇ ਥੜੇ ਤੇ ਪਾਣੀ ਪਾਉਣ ਦਾ। ਇਹ ਸਮਾਂ ਨਹੀਂ ਹੈ ਜੋ ਅੰਮ੍ਰਿਤ ਵੇਲਾ ਪਰਮਾਤਮਾ ਨੇ ਬਣਾਇਆ, ਉਹ ਸਿਰਫ ਨਾਮ ਜਪਣ ਵਾਸਤੇ ਬਣਾਇਆ। 24 ਘੰਟੇ ਦੇ ਵਿੱਚੋਂ 3 ਘੰਟੇ ਜਿਹੜਾ ਸਮਾਂ ਹੈ ਅੰਮ੍ਰਿਤ ਵੇਲੇ ਦਾ, ਉਹ ਪਰਮਾਤਮਾ ਨੇ ਸਿਮਰਨ ਕਰਨ ਦੇ ਲਈ ਬਣਾਇਆ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਕਰੇ ਨਿੰਦ ਸਭ ਬਿਰਥਾ ਜਾਏ। ਸਾਰੀ ਉਮਰ ਗੁਰਦੁਆਰਾ ਸਾਹਿਬ ਦੇ ਵਿੱਚ ਝਾੜੂ ਪੋਚਾ ਲਾਉਂਦਿਆਂ ਦੀ, ਮੰਦਰ ਮਸਜਿਦ ਦੇ ਵਿੱਚ ਝਾੜੂ ਪੋਚਾ ਕਰਦਿਆਂ ਦੀ ਨਿਕਲ ਗਈ, ਕੁਝ ਵੀ ਪ੍ਰਾਪਤ ਨਹੀਂ ਹੋਇਆ। ਕਈਆਂ ਦੀ ਉਮਰ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰਦਿਆਂ ਦੀ ਬਤੀਤ ਹੋ ਗਈ, ਪਰ ਪੱਲੇ ਕੁਝ ਨਹੀਂ ਪਿਆ। ਉਹਦਾ ਕੀ ਕਾਰਨ ਸੀ? ਕਿਉਂਕਿ ਜਦੋਂ ਅਸੀਂ ਕਿਸੇ ਦੀ ਨਿੰਦਿਆ ਕਰਦੇ ਹਾਂ ਤਾਂ ਉਹ ਸੜ ਕੇ ਸੁਆਹ ਹੋ ਜਾਂਦੀ ਹੈ, ਉਹ ਸਾਰੀ ਜ਼ੀਰੋ ਹੋ ਜਾਂਦੀ ਹੈ। ਇਸ ਗੱਲ ਨੂੰ ਸਿੱਧ ਕਰਨ ਦੇ ਲਈ ਸਾਨੂੰ ਇੱਕ ਇਤਿਹਾਸ ਦੇ ਵਿੱਚ ਇੱਕ ਸੁਖਦੇਵ ਮੁਨੀ ਦਾ ਜ਼ਿਕਰ ਆਉਂਦਾ ਹੈ। ਸੁਖਦੇਵ ਮੁਨੀ ਕੌਣ ਸੀ? ਜਦੋਂ ਉਸ ਦਾ ਜਨਮ ਹੋਇਆ ਪਰਮਾਤਮਾ ਦੇ ਹੁਕਮ ਦੇ ਨਾਲ ਸੁਖਦੇਵ ਮੁਨੀ ਨੇ ਜਨਮ ਲੈਂਦੇ ਸਾਰ ਹੀ ਜੰਗਲਾਂ ਨੂੰ ਤੁਰ ਪਿਆ। ਜੰਗਲ ਵਿੱਚ ਜਾ ਕੇ ਸਮਾਧੀ ਲਗਾ ਲਈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜਨਮ ਲੈਂਦੇ ਸਾਰ ਬੱਚਾ ਉਹ ਤੁਰ ਕਿਵੇਂ ਸਕਦਾ ਹੈ, ਉਹ ਜੰਗਲ ਨੂੰ ਕਿਵੇਂ ਜਾ ਸਕਦਾ ਹੈ? ਇਹ ਸਾਡਾ ਟੌਪਿਕ ਨਹੀਂ ਹੈ। ਸਾਡਾ ਟੌਪਿਕ ਹੈ ਕਰੇ ਨਿੰਦ ਸਭ ਬਿਰਥਾ ਜਾਏ, ਕਿ ਸਾਡੀ ਕੀਤੀ ਹੋਈ ਸਾਰੀ ਉਮਰ ਦੀ ਕਮਾਈ ਉਹ ਸੜ ਕੇ ਕਿਵੇਂ ਸੁਆਹ ਹੋ ਜਾਂਦੀ ਆ। ਆਪਾਂ ਇਸ ਉੱਤੇ ਵਿਚਾਰ ਕਰਨੀ ਹੈ। ਆਪਾਂ ਅੱਗੇ ਵਿਚਾਰ ਕਰਾਂਗੇ ਕਿ ਸੁਖਦੇਵ ਮੁਨੀ ਜਨਮ ਲੈਂਦੇ ਸਾਰ ਕਿਵੇਂ ਭਜਨ ਬੰਦਗੀ ਕਰਨ ਦੇ ਲਈ ਜੰਗਲਾਂ ਨੂੰ ਤੁਰ ਪਿਆ। ਉਹ ਕਈ ਸਾਲ ਤਪੱਸਿਆ ਕਰਦਾ ਰਿਹਾ, ਪਰ ਕਿਸੇ ਨੂੰ ਗੁਰੂ ਧਾਰਨਾ ਨਾ ਕੀਤਾ। ਗੁਰੂ ਧਾਰਨ ਕੀਤੇ ਬਿਨਾਂ ਮੁਕਤੀ ਨਹੀਂ ਮਿਲਦੀ, ਮਨ ਵਸ ਵਿੱਚ ਨਹੀਂ ਆਉਂਦਾ। ਕਈ ਸਾਲ ਤਪ ਕਰਦਿਆਂ ਬਤੀਤ ਹੋ ਗਏ, ਸਿਰ ਤੇ ਲੰਬੀਆਂ ਜਟਾਵਾਂ ਹੋ ਗਈਆਂ, ਸਰੀਰ ਵੱਧ ਗਿਆ। ਉਸਨੇ ਅੰਨ ਜਲ ਨੂੰ ਮੂੰਹ ਨਾ ਲਾਇਆ, ਨਿਰ ਆਹਾਰ ਰਿਹਾ। ਉਸ ਦੀਆਂ ਲੰਬੀਆਂ ਜਟਾਵਾਂ ਵਿੱਚ ਪੰਛੀਆਂ ਨੇ ਆਲ੍ਹਣੇ ਪਾਉਣੇ ਸ਼ੁਰੂ ਕਰ ਦਿੱਤੇ। ਸਮਾਂ ਬੀਤਦਾ ਗਿਆ, ਇੱਕ ਪੰਛੀਆਂ ਦਾ ਐਸਾ ਜੋੜਾ ਆਇਆ ਜੋ ਕਿ ਅਨੁਭਵੀ ਸੀ, ਪ੍ਰਕਾਸ਼ ਵਾਲਾ ਸੀ। ਇੱਕ ਪੰਛੀ ਨੇ ਦੂਸਰੇ ਪੰਛੀ ਨੂੰ ਆਖਿਆ ਕਿ ਆਪਾਂ ਨੂੰ ਆਲ੍ਹਣਾ ਪਾਉਣਾ ਨਹੀਂ ਸੀ ਚਾਹੀਦਾ। ਦੂਸਰਾ ਬੋਲਿਆ, ਕਹਿੰਦੇ ਕੀ ਵਿਘਨ ਹੋਇਆ? ਪਹਿਲਾ ਬੋਲਿਆ, ਇਹ ਰਿਸ਼ੀ ਤਪੱਸਿਆ ਜ਼ਰੂਰ ਕਰਦਾ ਹੈ ਪਰ ਨਿਗੁਰਾ ਹੈ। ਨਿਗੁਰੇ ਪੁਰਸ਼ ਦੇ ਕੋਲ ਰਹਿਣਾ ਪਾਪ ਹੈ, ਹੋ ਸਕਦਾ ਇਸ ਦੇ ਪ੍ਰਭਾਵ ਕਰਕੇ ਆਪਾਂ ਨੂੰ ਨਰਕ ਜਾਣਾ ਪਵੇ। ਬਹੁਤ ਵੱਡੀ ਭੁੱਲ ਕੀਤੀ ਆਪਾਂ। ਇੰਨੀ ਗੱਲ ਕਰਕੇ ਦੋਨੋਂ ਪੰਛੀ ਉੱਥੋਂ ਉੱਡ ਗਏ ਤੇ ਮੁੜ ਕੇ ਵਾਪਸ ਨਹੀਂ ਆਏ। ਤ੍ਰੈਕਾਲਦਰਸ਼ੀ ਸੁਖਦੇਵ ਮੁਨੀ ਨੂੰ ਜਦੋਂ ਇਸ ਗੱਲ ਦਾ ਅਨੁਭਵ ਹੋਇਆ, ਉਸ ਨੇ ਸਮਾਧੀ ਖੋਹ ਲਈ ਤੇ ਜੰਗਲਾਂ ਵਿੱਚੋਂ ਉੱਠ ਕੇ ਆਪਣੇ ਪਿਤਾ ਬਿਆਸ ਜੀ ਦੇ ਆਸ਼ਰਮ ਵਿੱਚ ਪੁੱਜ ਗਿਆ। ਸੁਖਦੇਵ ਨੇ ਆਪਣੇ ਪਿਤਾ ਨੂੰ ਪੰਛੀਆਂ ਵਾਲੀ ਸਾਰੀ ਘਟਨਾ ਸੁਣਾਈ ਤੇ ਉਸਨੇ ਕਿਹਾ ਕਿ ਕੋਈ ਮੈਨੂੰ ਗੁਰੂ ਦੱਸੋ ਜਿਸ ਨੂੰ ਮੈਂ ਗੁਰੂ ਧਾਰਨ ਕਰਾਂ। ਪੁੱਤਰ ਦੀ ਇਹ ਗੱਲ ਸੁਣ ਕੇ ਬਿਆਸ ਜੀ ਸੋਚੀ ਪੈ ਗਏ। ਅੰਤ ਉਹਨਾਂ ਆਪਣੀ ਰਾਏ ਯੂੰ ਪ੍ਰਗਟ ਕੀਤੀ ਕਿ ਹੇ ਪੁੱਤਰ, ਰਾਜਾ ਜਨਕ ਤੋਂ ਬਿਨਾਂ ਤੇਰਾ ਕੋਈ ਹੋਰ ਗੁਰੂ ਨਹੀਂ ਹੋ ਸਕਦਾ, ਉਸ ਨੂੰ ਗੁਰੂ ਧਾਰਨ ਕਰ ਲੈ, ਉਹਦੇ ਰਾਜ ਵਿੱਚ ਪੁੱਜ ਜਾ। ਪਿਤਾ ਦਾ ਇਹ ਹੁਕਮ ਸੁਣ ਕੇ ਸੁਖਦੇਵ ਰਾਜਾ ਜਨਕ ਦੇ ਦਰਬਾਰ ਵਿੱਚ ਪੁੱਜ ਗਿਆ ਤੇ ਪਹਿਰੇਦਾਰਾਂ ਨੂੰ ਕਿਹਾ ਕਿ ਮੈਂ ਰਾਜੇ ਜਨਕ ਨੂੰ ਮਿਲਣਾ ਚਾਹੁੰਦਾ ਹਾਂ। ਪਹਿਰੇਦਾਰ ਨੇ ਜਾ ਕੇ ਰਾਜੇ ਜਨਕ ਨੂੰ ਇਹ ਸੰਦੇਸ਼ਾ ਦਿੱਤਾ ਕਿ ਸੁਖਦੇਵ ਮੁਨੀ ਵਿਆਸ ਰਿਸ਼ੀ ਦਾ ਪੁੱਤਰ ਆਪ ਨੂੰ ਮਿਲਣਾ ਚਾਹੁੰਦਾ ਹੈ, ਮਿਲਣ ਦੇ ਲਈ ਆਇਆ ਹੈ। ਰਾਜੇ ਜਨਕ ਨੇ ਜੋ ਉਸ ਦੇ ਕੋਲ ਤੁੰਬੀ ਤੇ ਕਪੀਨ ਸੀ, ਉਸ ਨੂੰ ਦਰਸ਼ਨੀ ਡਿਉਢੀ ਦੇ ਵਿੱਚ ਰੱਖ ਕੇ ਆਉਣ ਲਈ ਕਿਹਾ।
ਜਦੋਂ ਤੂੰਬੀ ਤੇ ਕਪੀਨ ਦਰਸ਼ਨੀ ਡਿਉਢੀ ਦੇ ਵਿੱਚ ਰੱਖ ਕੇ ਸੁਖਦੇਵ ਮੁਨੀ ਰਾਜੇ ਜਨਕ ਦੇ ਮਹਿਲਾਂ ਵੱਲ ਤੁਰਿਆ ਤਾਂ ਅੱਗੇ ਹੈਰਾਨ ਹੋਇਆ, ਇੱਕ ਕੌਤਕ ਵੇਖਿਆ। ਉਹ ਕੌਤਕ ਇਹ ਸੀ ਕਿ ਰਾਜਾ ਜਨਕ ਰਾਜ ਮਹਿਲ ਵਿੱਚ ਅਨੋਖੀ ਦਿਸ਼ਾ ਵਿੱਚ ਖਲੋਤਾ ਸੀ। ਉਸ ਦਾ ਇੱਕ ਪੈਰ ਕੜਾਹੇ ਵਿੱਚ ਸੀ ਤੇ ਦੂਸਰਾ ਸੁੰਦਰ ਇਸਤਰੀ ਦੀ ਨੰਗੀ ਛਾਤੀ ਉੱਤੇ ਰੱਖਿਆ ਹੋਇਆ ਸੀ। ਇਹ ਕੌਤਕ ਵੇਖ ਕੇ ਇਸ ਨੂੰ ਸੁਖਦੇਵ ਨਾ ਸਮਝਿਆ ਤੇ ਉਹ ਹੈਰਾਨ ਹੋਇਆ ਖਲੋਤਾ ਰਿਹਾ ਤੇ ਮਨ ਵਿੱਚ ਖਿਆਲ ਕਰਦਾ ਰਿਹਾ ਕਿ ਇਹ ਰਾਜਾ ਕਿਵੇਂ ਮੇਰਾ ਗੁਰੂ ਬਣ ਸਕਦਾ ਹੈ। ਉਸੇ ਵੇਲੇ ਇੱਕ ਹੋਰ ਕੌਤਕ ਹੋਇਆ। ਉਹ ਕੌਤਕ ਇਹ ਸੀ ਕਿ ਰਾਜਦੂਤ ਨੇ ਆ ਕੇ ਸੁਨੇਹਾ ਦਿੱਤਾ ਕਿ ਰਾਜਾ ਬਾਦਸ਼ਾਹ, ਸ਼ਹਿਰ ਨੂੰ ਅੱਗ ਲੱਗ ਗਈ, ਬਹੁਤ ਹੀ ਭਿਆਨਕ ਅੱਗ ਲੱਗ ਗਈ। ਹੌਲੀ ਹੌਲੀ ਖਬਰ ਆਈ ਕਿ ਸ਼ਹਿਰ ਸੜ ਕੇ ਸੁਆਹ ਹੋ ਗਿਆ। ਅੱਗ ਹੈ ਜੋ ਰਾਜ ਮਹਿਲਾਂ ਦੇ ਦਰਵਾਜ਼ੇ ਤੱਕ ਪਹੁੰਚ ਚੁੱਕੀ ਹੈ। ਤੇ ਪਹਿਰੇਦਾਰ ਨੇ ਕਿਹਾ ਕਿ ਉੱਥੇ ਤੂੰਬੀ ਤੇ ਕਪੀਨ ਵੀ ਸੜਨ ਵਾਲੀ ਹੈ, ਉਸ ਨੂੰ ਜਾ ਕੇ ਵੇਖ ਲੈ। ਜਦੋਂ ਸੁਖਦੇਵ ਮੁਨੀ ਨੇ ਇਹ ਗੱਲ ਸੁਣੀ ਤਾਂ ਉਹ ਸੋਚੀਂ ਪੈ ਗਿਆ ਤੇ ਉੱਠ ਕੇ ਖਲੋ ਗਿਆ ਤੇ ਤੂੰਬੀ ਤੇ ਕਪੀਨ ਚੱਕਣ ਦੌੜ ਪਿਆ। ਉਹ ਕਹਿੰਦਾ, ਰਾਜੇ ਨੂੰ ਬਾਅਦ ਚ ਮਿਲਾਂਗੇ, ਪਹਿਲਾਂ ਤੂੰਬੀ ਤੇ ਕਪੀਨ ਸੰਭਾਲੀਏ ਜਾ ਕੇ। ਜਦੋਂ ਤੂੰਬੀ ਤੇ ਕਪੀਨ ਲੈ ਕੇ ਸੁਖਦੇਵ ਮੁਨੀ ਰਾਜੇ ਜਨਕ ਦੇ ਕੋਲ ਪਹੁੰਚਿਆ ਤਾਂ ਰਾਜੇ ਜਨਕ ਨੇ ਸੁਖਦੇਵ ਮੁਨੀ ਨੂੰ ਕਿਹਾ, ਕਹਿੰਦੇ, ਵਾਹ ਓਏ ਰਿਸ਼ੀ ਦੇ ਪੁੱਤਰਾ, 12 ਸਾਲ ਮਾਂ ਦੇ ਪੇਟ ਵਿੱਚ ਭਗਤੀ ਕੀਤੀ, 24 ਸਾਲ ਸਮਾਧੀ ਲਾਈ, 36 ਸਾਲ ਬੀਤਣ ਦੇ ਪਿੱਛੋਂ ਵੀ ਜਿਹੜਾ ਮਾਇਆ ਦਾ ਮੋਹ ਸੀ ਉਸ ਦਾ ਤਿਆਗ ਨਹੀਂ ਹੋ ਸਕਿਆ। ਕੀ ਕਰਦਾ ਰਿਹਾ? ਸ਼ਹਿਰ ਸੜ ਕੇ ਸੁਆਹ ਹੋ ਗਿਆ, ਉਸ ਦੀ ਮੈਨੂੰ ਕੋਈ ਚਿੰਤਾ ਨਹੀਂ ਸੀ। ਮਹਿਲਾਂ ਨੂੰ ਅੱਗ ਲੱਗ ਗਈ, ਮੈਨੂੰ ਉਸ ਦੀ ਕੋਈ ਚਿੰਤਾ ਨਹੀਂ ਸੀ। ਲੱਖਾਂ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ, ਮੈਂ ਕੋਈ ਫਿਕਰ ਨਹੀਂ ਕੀਤੀ। ਮੈਂ ਫਿਰ ਉਸੇ ਤਰ੍ਹਾਂ ਅਕਾਲ ਪੁਰਖ ਪਰਮਾਤਮਾ ਦੀ ਸਮਾਧੀ ਵਿੱਚ ਬੈਠਾ ਰਿਹਾ ਤੇ ਤੂੰ ਦੋ ਟਕਿਆਂ ਦੀ ਤੂੰਬੀ ਤੇ ਕਪੀਨ ਚੱਕਣ ਦੌੜ ਪਿਆ। ਇੰਨੀ ਗੱਲ ਸੁਣਨ ਤੋਂ ਬਾਅਦ ਸੁਖਦੇਵ ਮੁਨੀ ਨੂੰ ਬੜੀ ਹੈਰਾਨੀ ਹੋਈ, ਬੜੀ ਸ਼ਰਮਿੰਦਾ ਹੋਇਆ ਤੇ ਰਾਜੇ ਜਨਕ ਨੇ ਕਿਹਾ, ਕਹਿੰਦੇ, ਜਾ ਦੌੜ ਜਾ, ਤੇਰੇ ਜੈਸੇ ਮੋਹ ਮਾਇਆ ਦੇ ਦਾਸਾਂ ਨੂੰ ਮੈਂ ਚੇਲਾ ਨਹੀਂ ਬਣਾ ਸਕਦਾ। ਇਹ ਆਖ ਕੇ ਰਾਜੇ ਜਨਕ ਨੇ ਉਸ ਨੂੰ ਆਪਣੇ ਮਹਿਲਾਂ ਵਿੱਚੋਂ ਬਾਹਰ ਕੱਢ ਦਿੱਤਾ। ਮਹਿਲਾਂ ਤੋਂ ਬਾਹਰ ਹੋ ਕੇ ਸੁਖਦੇਵ ਕ੍ਰੋਧ ਤੇ ਹੰਕਾਰ ਦਾ ਸ਼ਿਕਾਰ ਹੋ ਗਿਆ।
ਮਾਇਆ ਨੇ ਉਸ ਉੱਤੇ ਕਾਬੂ ਪਾ ਲਿਆ। ਉਹ ਵੱਧ ਘੱਟ ਬੋਲਦਾ ਹੋਇਆ ਆਪਣੇ ਪਿਤਾ ਬਿਆਸ ਰਿਸ਼ੀ ਦੇ ਕੋਲ ਆਸ਼ਰਮ ਪਹੁੰਚ ਗਿਆ। ਉਸ ਨੂੰ ਸਾਰੀ ਵਾਰਤਾ ਸੁਣਾਈ ਤਾਂ ਬਿਆਸ ਨੇ ਕਿਹਾ, "ਹੇ ਸੁਖਦੇਵ, ਇਹ ਸਭ ਝੂਠ ਹੈ। ਉਸ ਨੇ ਤੁਸਾਂ ਦੇ ਪਰਖਣ ਵਾਸਤੇ ਇਹ ਕੌਤਕ ਕੀਤਾ। ਨਾ ਸ਼ਹਿਰ ਨੂੰ ਅੱਗ ਲੱਗੀ, ਨਾ ਕੋਈ ਸੜਿਆ। ਸਿਰਫ ਤੇਰੀ ਪਰਖ ਕਰਨੀ ਸੀ। ਪਰਖ ਵਿੱਚ ਪੁੱਤਰ ਤੂੰ ਰਹਿ ਗਿਆ।" ਸੁਖਦੇਵ ਬੜਾ ਵੱਧ ਘੱਟ ਬੋਲਿਆ ਆਪਣੇ ਪਿਤਾ ਦੀਆਂ ਗੱਲਾਂ ਸੁਣ ਕੇ ਕਿ ਉਹ ਵੀ ਕੋਈ ਸੰਤ, ਇਹੋ ਜਿਹਾ ਰਾਜਾ ਮੇਰਾ ਗੁਰੂ ਹੋ ਸਕਦਾ ਹੈ, ਜਿਹੜਾ ਮਾਇਆ ਦੇ ਵਿੱਚ ਅੰਨ੍ਹਾ ਹੋਇਆ ਪਿਆ ਸੀ। ਬੜਾ ਹੀ ਰਾਜੇ ਜਨਕ ਨੂੰ ਵੱਧ ਘੱਟ ਬੋਲਿਆ। ਉਸ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਰਿਸ਼ੀ ਵਿਆਸ ਨੇ ਕਿਹਾ, ਕਹਿੰਦੇ, ਪੁੱਤਰ ਦੇਖ, ਸੰਤਾਂ ਦੀ ਨਿੰਦਿਆ ਨਹੀਂ ਕਰੀਦੀ। ਗੁਰਬਾਣੀ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਫਰਮਾਨ ਕਰਦੇ ਹਨ, ਸੰਤ ਕਾ ਦੁਖੀ ਜਿਉ ਬਿਰਲਾਏ, ਜਿਉ ਜਲ ਬਿਉਨ ਮਛਲੀ ਤੜਫੜਾਏ। ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ, ਇਸ ਤਰ੍ਹਾਂ ਕੋਈ ਕਿਸੇ ਦੀ ਨਿੰਦਿਆ ਕਰਨ ਵਾਲਾ ਤੜਫਦਾ ਹੈ। ਕਹਿੰਦੇ ਉਹ ਪੂਰਨ ਸੰਤ ਸੀ, ਪੂਰਨ ਗੁਰੂ ਸੀ, ਜਿਸ ਦੇ ਕੋਲੇ ਮੈਂ ਤੈਨੂੰ ਭੇਜਿਆ ਸੀ, ਤੂੰ ਇਸ ਤਰ੍ਹਾਂ ਉਸ ਦੀ ਨਿੰਦਿਆ ਨਾ ਕਰ, ਕਿਉਂਕਿ ਸਾਰੀ ਉਮਰ ਦੀ ਕੀਤੀ ਕਮਾਈ ਉਸ ਦੀ ਸੜ ਕੇ ਸੁਆਹ ਹੋ ਗਈ ਸੀ ਕਿਸੇ ਦੀ ਨਿੰਦਿਆ ਕਰਨ ਦੇ ਨਾਲ। ਸਾਨੂੰ ਇਹ ਨਹੀਂ ਪਤਾ ਕਿ ਉਹ ਕਿੰਨਾ ਕੁ ਤਪੀ ਹੈ, ਕਿੰਨਾ ਕੁ ਉਹ ਗੁਣੀ ਗਿਆਨੀ ਹੈ, ਪਰ ਸਾਨੂੰ ਉਸ ਦੀ ਜੋ ਅਵਸਥਾ ਹੈ ਉਹ ਦੇਖ ਕੇ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਕਿਸੇ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ, ਕਿਉਂਕਿ ਇੱਕ ਵਾਰੀ ਕਿਸੇ ਦੀ ਨਿੰਦਿਆ ਕਰਨ ਦੇ ਨਾਲ ਸਾਰੀ ਉਮਰ ਦੀ ਕੀਤੀ ਕਮਾਈ, ਸਾਰੀ ਉਮਰ ਦਾ ਕੀਤਾ ਹੋਇਆ ਜਪ ਤਪ ਸੜ ਕੇ ਸੁਆਹ ਹੋ ਜਾਂਦਾ ਹੈ। ਇਸ ਦੇ ਲਈ ਸਤਿਗੁਰੂ ਬਾਰ-ਬਾਰ ਫਰਮਾਨ ਕਰਦੇ ਹਨ, ਸੰਤ ਸ਼ਰਨ ਜੋ ਜਨ ਪਰੇ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਕਹਿੰਦੇ ਮੁੜ ਮੁੜ ਕੇ ਜਨਮ ਮਰਨ ਦੇ ਗੇੜ 'ਚ ਪਿਆ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਦੀ ਹੱਥ ਬੰਨ੍ਹ ਕੇ ਆਪ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਗੁਰਬਾਣੀ ਦਾ ਖਜ਼ਾਨਾ ਦਾਸ ਨੇ ਆਪ ਸਭਨਾਂ ਦੇ ਲਈ ਪਰੋਸਿਆ ਹੈ, ਸਤਿਗੁਰਾਂ ਦੀ ਕਿਰਪਾ ਦੇ ਸਦਕਾ, ਆਪ ਉਸ ਗੁਰਬਾਣੀ ਦੇ ਖਜ਼ਾਨੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਹੋਰਾਂ ਨੂੰ ਵੀ ਗੁਰਬਾਣੀ ਦੇ ਇਸ ਗਿਆਨ ਬਾਰੇ ਚਾਨਣਾ ਪੈ ਸਕੇ, ਹੋਰਾਂ ਨੂੰ ਵੀ ਗੁਰਬਾਣੀ ਦਾ ਗਿਆਨ ਹੋ ਸਕੇ। ਦਾਸ ਦੀ ਬੇਨਤੀ ਹੈ ਕਿ ਆਪ ਵੀਡੀਓ ਦੇਖੋ ਤੇ ਹੋਰਨਾਂ ਨੂੰ ਭੇਜੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਾਓ, ਤਾਂ ਕਿ ਤੁਹਾਨੂੰ ਬਾਰ-ਬਾਰ ਵੀਡੀਓ ਅੱਗੇ ਭੇਜਣੀ ਨਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।